ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲੋ ਵੀਰ ਜੀ, ਇਹ ਦੀਪੂ ਵੀਰ ਦੀ ਛੱਤ, ਪਾਰਟੀ ਸੋਨੂ ਪਹਿਲਵਾਨ ਜੀ, ਠੀਕ ਹੈ ਜੀ। ਤੇ ਇਹ ਵੀਰ ਸ਼ਾਗਿਰਦ ਨੇ ਉਸਤਾਦ ਜੀ ਹੁਣਾਂ ਦੇ, ਤੇ ਇਹ ਛੱਤ ਜੀ ਵੀਰ ਹੁਣਾਂ ਦੀ। ਤੇ ਅੱਜ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀ ਵਿਸਾਖ ਦੇ ਚੌਥੇ ਐਤਵਾਰ ਸ਼ੀਲਡ ਉੱਡਦੀ ਪਈ ਹੈ ਜੀ ਅੰਮ੍ਰਿਤਸਰ ਸਾਹਿਬ, ਤੇ ਉਹਦੇ ਵਿੱਚ ਵੀਰ ਦਾ ਕੋਠਾ ਸੀ ਜੀ। ਤੇ ਇਹ ਪਰਿੰਦੇ ਜੀ, ਆਓ ਤੁਹਾਨੂੰ ਨਿਗਾਹ ਮਰਾ ਦਈਏ ਇੱਕ ਵਾਰੀ ਪਰਿੰਦਿਆਂ ਦੇ। ਸੱਤ ਪਰਿੰਦੇ ਜੇ ਜੀ, ਇਹ ਸੱਤ ਪਰਿੰਦੇ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਠੀਕ ਹੋ ਗਿਆ ਜੀ। ਇਹ ਸੱਤ ਪਰਿੰਦੇ ਜੀ ਵੀਰ ਹੁਣਾਂ ਦੇ। ਇਹ ਸੱਤ ਪਰਿੰਦੇ ਪੂਰੇ ਕਵਰ ਹੋ ਗਏ ਜੀ। ਤੇ ਬਾਕੀ ਤੁਹਾਨੂੰ ਪੱਲੇ ਦੀ ਵੀਡੀਓ ਵਿਖਾਉਂਦੇ ਆ, ਝੰਡੀ ਝੁੰਡੀ ਦੀ ਵੀਡੀਓ, ਠੀਕ ਹੈ ਜੀ। ਤੇ ਇਹ ਆਪਣੇ ਗੌਰਵ ਵੀਰ ਜੀ ਮੂਸਾ ਆਏ, ਠੀਕ ਹੈ ਜੀ, ਗੁਰੂ ਨਾਨਕਪੁਰੇ ਤੋਂ। ਆ ਲੋ ਜੀ, ਪਰਿੰਦੇ ਬਾਹਰ ਨਿਕਲਦੇ ਪਏ ਜੀ ਦੀਪੂ ਵੀਰ ਦੇ, ਠੀਕ ਹੈ ਜੀ।
ਵੀਰ ਜੀ ਦੀਪੂ ਵੀਰ ਦੇ।
ਆ ਦੀਪੂ ਵੀਰ ਚਾਹ ਵਾਲਾ, ਠੀਕ ਹੈ ਜੀ। ਪਾਰਟੀ ਸੋਨੂ ਪਹਿਲਵਾਨ ਜੀ, ਸ਼ਹਿਰੀ ਪ੍ਰਧਾਨ।
ਕੋਈ ਦੋ ਮਿੰਟ ਸਟਿਲ ਕਰਨੀ ਮੈਂ।
ਇਹ ਵੀਰ ਦੇ ਪਰਿੰਦੇ ਬਾਹਰ ਨਿਕਲ ਗਏ ਜੀ, ਠੀਕ ਹੈ ਜੀ।
ਵੇਖ ਲਓ, ਨਾੜ ਹੋ ਗਏ ਆ,
ਆ ਬਾਹਰ ਨਿਕਲ ਗਏ ਜੀ ਪਰਿੰਦੇ।
ਨਾੜ ਹੋ ਗਏ। ਝੰਡੀ ਹੁਣ ਮਾਰਨੀ ਇੱਕ।
ਲੋ ਜੀ, ਝੰਡੀ ਮਾਰਨ ਲੱਗਾ ਇਹ ਵੀਰ,
ਆ ਵੀਰ ਜੀ ਦੀਪੂ ਵੀਰ ਦੇ ਜੇ ਸੋਨੂੰ ਭਲਵਾਨ ਜੀ ਦਾ ਛੱਲਾ।
ਠੀਕ ਹੈ ਜੀ।
ਆ ਥੱਲੇ ਰਹਿ ਗਏ ਦੋ। ਕੋਈ ਗੱਲ ਨੀ, ਚੜੀ ਜਰਾ।
ਚੱਲਦੇ ਝੰਡੀ। ਆ ਸੱਤ ਕਬੂਤਰ, ਠੀਕ ਹੋ ਗਿਆ ਜੀ।
ਹੁਣ ਕਰ ਆਦੀ ਤੇ ਪੇਟ ਵੱਡੇ। ਕੋਈ ਗੱਲ ਨਹੀਂ, ਆਏ ਅੱਧਾ ਮਿੰਟ ਹੀ ਆਇਆ।
ਆ ਕਾਕਾ ਝੰਡੀ ਮਾਰਦਾ ਪਿਆ ਜੀ ਅੱਜ।
ਇੱਕੋ ਮੋਬਾਈਲ ਤੇ ਹੋ ਗਏ।
ਹੋ ਗਏ, ਚੱਲ ਕਰ ਲਾ ਕਾਕੇ ਝੰਡੀ।
ਕੋਈ ਗੱਲ ਨਹੀਂ, ਕਰ ਦੂੰਗਾ।
ਆ ਲਓ ਜੀ, ਇੱਕ ਮਿੰਟ ਦੀ ਝੰਡੀ ਸੀ ਤੇ ਝੰਡੀ ਗਈ ਏ ਵੱਜ, ਠੀਕ ਹੈ ਜੀ। ਇਹ ਪਰਿੰਦੇ ਜੀ,
ਮਹਾਰਾਜ ਸਾਰਿਆਂ ਦੀ ਸੁਣ ਲਿਆ ਅੱਜ।
ਸੱਤ ਦੇ ਸੱਤ ਪਰਿੰਦੇ ਜੀ ਉੱਪਰ, ਠੀਕ ਹੋ ਗਿਆ ਜੀ।
ਆ ਮਾਦੀ ਖਰਾਬ ਕਰਨ ਦੀ ਭੈਣ ਥੱਲੇ ਜਾਵੇ।
ਹੂੰ।
ਆ ਜੌਂਸਰਾ ਕਬੂਤਰ ਆ। ਚੱਲ ਕੋਈ ਨਹੀਂ।
ਆ ਲੋ ਜੀ। ਨਹੀਂ ਝਾੜਦੀ ਉਹਨੇ, ਪੂਛ ਝਾੜਦੀ ਹੈ, ਕੋਈ ਗੱਲ ਨਹੀਂ। ਹੂੰ।
ਹੁਣ ਹੁਣ ਸਾਈਡ ਤੇ ਲਾ ਦੇ ਭਰਾ।
ਆ ਲੋ ਜੀ, ਅਗਲੀ ਵੀਡੀਓ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਪਾਤੀ ਵੀਡੀਓ, ਪਾ ਦੇ ਵੀਡੀਓ ਪਾਈਏ ਗਰੁੱਪ 'ਚ ਬਾਈ ਦੁਨੀਆ ਥੋੜਾ।